ਪਿੰਡ ਜਾਣੀਆਂ ਦੇ ਰਹਿਣ ਵਾਲੇ ਗੁਰਵਿੰਦਰ ਸਿੰਘ ਦੇ ਚੂਲੇ ਤੇ ਜਦੋਂ ਤੋਂ ਸੱਟ ਲੱਗੀ ਹੈ, ਉਦੋਂ ਤੋਂ ਉਸ ਦੇ ਘਰ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਮਕਾਨ ਸਮੇਂ ਦੀ ਮਾਰ ਨਾਲ ਢਹਿ ਢੇਰੀ ਹੋ ਗਿਆ ਹੈ, ਛੱਤਾਂ ਡਿੱਗ ਗਈਆਂ ਨੇ ਤੇ ਹੁਣ ਖੁੱਲ੍ਹਾ ਅਸਮਾਨ ਹੀ ਗੁਰਵਿੰਦਰ ਸਿੰਘ ਤੇ ਉਸ ਦੇ ਪਰਿਵਾਰ ਦੀ ਛੱਤ ਹੈ। ਗੁਰਵਿੰਦਰ ਦੀ ਪਤਨੀ ਮਜ਼ਦੂਰੀ ਕਰਦੀ ਹੈ, ਜਿਸ ਦੇ ਲਿਆਂਦੇ ਪੈਸਿਆਂ ਨਾਲ ਹੀ ਉਸ ਦੀ ਦਵਾਈ ਤੇ ਘਰ ਦਾ ਰਾਸ਼ਨ ਆਉਂਦਾ ਹੈ।
ਸੱਟ ਲੱਗੀ ਨੂੰ
ਕਿੰਨਾ ਚਿਰ ਹੋ ਗਿਆ?
ਹੋ ਗਏ 2-2.5 ਮਹੀਨੇ।
ਕੋਈ ਇਲਾਜ ਲੂਜ ਨਹੀਂ ਕਰਾਇਆ?
ਇਲਾਜ ਕਰਾਉਣ ਦੇ, ਪੱਟੀਆਂ ਕਰਾਉਣ ਦੇ।
ਅੱਛਾ, ਤੇ ਫਿਰ ਇਹ ਤੇ ਮੰਜੇ ਤੇ, ਫਿਰ ਇਲਾਜ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਘਰ ਦਾ ਫਿਰ ਆਪ ਹੀ ਕੰਮ ਕਰਕੇ।
ਤੇ ਪਰਿਵਾਰ ਚ ਕੌਣ ਕੌਣ ਹੈਗਾ?
ਦੋ ਬੱਚੇ, ਇੱਕ ਬੇਟਾ ਇੱਕ ਬੇਟੀ।
ਕੀ ਮੰਗ ਕਰਦੇ ਸਰਕਾਰ ਤੋਂ?
ਤੇ ਸਾਡੇ ਕੋਠੇ ਜਿਹੜੀ ਛੱਤ ਆ ਡਿੱਗੀ ਉਹਨਾਂ
ਘਰ ਦਾ ਸਾਰਾ ਬੋਝ ਗੁਰਵਿੰਦਰ ਦੀ ਪਤਨੀ ਤੇ ਹੈ, ਕਿਉਂਕਿ ਸਹੀ ਇਲਾਜ ਨਾ ਮਿਲਣ ਕਰਕੇ ਗੁਰਵਿੰਦਰ ਦੀ ਹਾਲਤ ਵੀ ਉਸ ਦੇ ਮਕਾਨ ਵਾਂਗ ਵਿਗੜਦੀ ਜਾ ਰਹੀ ਹੈ। ਅਜਿਹੇ ਹਾਲਾਤਾਂ ਵਿੱਚ ਉਸ ਨੇ ਅਤੇ ਉਸ ਦੇ ਪਰਿਵਾਰ ਨੇ ਸਮਾਜ ਸੇਵੀ ਸੰਸਥਾਵਾਂ ਨੂੰ ਮਦਦ ਦੀ ਗੁਹਾਰ ਲਗਾਈ ਹੈ।
ਇਹ ਭਾਈ ਸੱਟ ਲੱਗ ਗਈ ਜੀ, ਕੰਮ ਤੇ ਜਾਂਦਾ ਮਿਸਤਰੀਆਂ ਨਾਲ।
ਤੇ ਕਿੱਥੇ ਲੱਗੀ ਸੱਟ?
ਤੇ ਚੂਲੇ ਤੇ ਲੱਗੀ ਭਾਜੀ।
ਤੇ ਡਾਕਟਰ ਕੀ ਕਹਿੰਦੇ ਹਨ?
ਉਹੀ ਇਲਾਜ ਚੱਲਣ ਡਿਆ ਸੀ, ਪੱਟੀਆਂ ਕਰਵਾਉਣ ਦੇ ਤੇ ਨਾਲ ਦਵਾਈ ਕਰਨੇ।
ਹਾਂਜੀ। ਅੱਛਾ।
ਹਾਂਜੀ।
ਤੇ ਪਰਿਵਾਰ ਚ ਕੌਣ ਕੌਣ ਆ?
ਇਹ ਦੋ ਬੱਚੇ, ਇੱਕ ਕਾਕਾ, ਇੱਕ ਗੁੱਡੀ ਹੈ ਜੀ।
ਅੱਛਾ। ਤੇ ਤੁਸੀਂ ਤੇ ਮੰਜੇ ਤੇ ਫਿਰ ਖਰਚਾ ਕਿਸ ਤਰ੍ਹਾਂ ਹੁੰਦਾ ਘਰ ਦਾ?
ਹਾਂਜੀ। ਐਵੇਂ ਘਰ ਦੇ ਥੋੜਾ ਬਹੁਤਾ ਘਰ ਦੀ ਕੰਮ ਕਰਦੇ ਹੈਗੇ ਏਦਾਂ, ਤੇ ਉਹ ਥੋੜਾ ਬਹੁਤਾ ਚੱਲੀ ਜਾਂਦਾ।
ਤੇ ਫਿਰ ਕੋਈ ਪੈਲੀ ਬੰਨਾ ਨਹੀਂ ਹੈਗਾ?
ਨਹੀਂ ਜੀ, ਪੈਲੀ ਬੰਨਾ ਕੋਈ ਨਹੀਂ ਆ, ਘਰ ਦੀ ਆ ਜਗ੍ਹਾ ਜਿਹੜੀ ਥੋੜੀ ਬਹੁਤੀ ਹੈਗੀ।
ਤੇ ਘਰ ਦੇ ਹਾਲਾਤ ਕਿੰਨੇ ਕਿਉਂ ਮਾੜੇ ਨੇ ਜੀ?
ਵੇਖੋ ਜੀ, ਮਜ਼ਦੂਰੀ ਕਰਕੇ ਆਪਣੇ ਬੱਚੇ ਪਾਲਣ ਡਿਆ। 300-400 ਰੁਪਈਏ 'ਚ ਕੀ ਕੁਝ ਬਣ ਜੂ ਮੇਰਾ ਬਸ।
ਕੀ ਮੰਗ ਕਰਦੇ ਜੀ?
ਆਹੀ ਮੰਗ ਕਰਦੇ ਹਾਂ ਜੀ, ਕਮਰਿਆਂ ਦੀਆਂ ਛੱਤਾਂ ਵੇਖੋ ਖਰਾਬ ਹੋਈਆਂ ਸਾਰੀਆਂ, ਉਹ ਵੀ ਲੈਂਟਰ ਪੈ ਜੇ ਤੇ ਇੱਕ ਥੋੜ੍ਹੀ ਬਹੁਤੀ ਸਹਾਇਤਾ ਕੋਈ ਕਰ ਦਿਓ ਤੇ ਮਿਹਰਬਾਨੀ ਹੋਊ।
ਜੇਕਰ ਤੁਸੀਂ ਇਸ ਲੋੜਵੰਦ ਪਰਿਵਾਰ ਦੀ ਕਿਸੇ ਵੀ ਤਰ੍ਹਾਂ ਨਾਲ ਮਦਦ ਕਰਨਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ: 99886 31101। ਪਿੰਡ ਜਾਣੀਆਂ ਦੇ ਰਹਿਣ ਵਾਲੇ ਗੁਰਵਿੰਦਰ ਸਿੰਘ ਦੇ ਚੂਲੇ ਤੇ ਜਦੋਂ ਤੋਂ ਸੱਟ ਲੱਗੀ ਹੈ, ਉਦੋਂ ਤੋਂ ਉਸ ਦੇ ਘਰ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਮਕਾਨ ਸਮੇਂ ਦੀ ਮਾਰ ਨਾਲ ਢਹਿ ਢੇਰੀ ਹੋ ਗਿਆ ਹੈ, ਛੱਤਾਂ ਡਿੱਗ ਗਈਆਂ ਨੇ ਤੇ ਹੁਣ ਖੁੱਲ੍ਹਾ ਅਸਮਾਨ ਹੀ ਗੁਰਵਿੰਦਰ ਸਿੰਘ ਤੇ ਉਸ ਦੇ ਪਰਿਵਾਰ ਦੀ ਛੱਤ ਹੈ। ਗੁਰਵਿੰਦਰ ਦੀ ਪਤਨੀ ਮਜ਼ਦੂਰੀ ਕਰਦੀ ਹੈ, ਜਿਸ ਦੇ ਲਿਆਂਦੇ ਪੈਸਿਆਂ ਨਾਲ ਹੀ ਉਸ ਦੀ ਦਵਾਈ ਤੇ ਘਰ ਦਾ ਰਾਸ਼ਨ ਆਉਂਦਾ ਹੈ।
ਸੱਟ ਲੱਗੀ ਨੂੰ
ਕਿੰਨਾ ਚਿਰ ਹੋ ਗਿਆ?
ਹੋ ਗਏ 2-2.5 ਮਹੀਨੇ।
ਕੋਈ ਇਲਾਜ ਲੂਜ ਨਹੀਂ ਕਰਾਇਆ?
ਇਲਾਜ ਕਰਾਉਣ ਦੇ, ਪੱਟੀਆਂ ਕਰਾਉਣ ਦੇ।
ਅੱਛਾ, ਤੇ ਫਿਰ ਇਹ ਤੇ ਮੰਜੇ ਤੇ, ਫਿਰ ਇਲਾਜ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਘਰ ਦਾ ਫਿਰ ਆਪ ਹੀ ਕੰਮ ਕਰਕੇ।
ਤੇ ਪਰਿਵਾਰ ਚ ਕੌਣ ਕੌਣ ਹੈਗਾ?
ਦੋ ਬੱਚੇ, ਇੱਕ ਬੇਟਾ ਇੱਕ ਬੇਟੀ।
ਹੂੰ। ਕੀ ਮੰਗ ਕਰਦੇ ਸਰਕਾਰ ਤੋਂ?
ਤੇ ਸਾਡੇ ਕੋਠੇ ਜਿਹੜੀ ਛੱਤ ਆ ਡਿੱਗੀ ਆ, ਉਹਨਾਂ ਪਾ।
ਘਰ ਦਾ ਸਾਰਾ ਬੋਝ ਗੁਰਵਿੰਦਰ ਦੀ ਪਤਨੀ ਤੇ ਹੈ, ਕਿਉਂਕਿ ਸਹੀ ਇਲਾਜ ਨਾ ਮਿਲਣ ਕਰਕੇ ਗੁਰਵਿੰਦਰ ਦੀ ਹਾਲਤ ਵੀ ਉਸ ਦੇ ਮਕਾਨ ਵਾਂਗ ਵਿਗੜਦੀ ਜਾ ਰਹੀ ਹੈ। ਅਜਿਹੇ ਹਾਲਾਤਾਂ ਵਿੱਚ ਉਸ ਨੇ ਅਤੇ ਉਸ ਦੇ ਪਰਿਵਾਰ ਨੇ ਸਮਾਜ ਸੇਵੀ ਸੰਸਥਾਵਾਂ ਨੂੰ ਮਦਦ ਦੀ ਗੁਹਾਰ ਲਗਾਈ ਹੈ।
ਇਹ ਭਾਈ ਸੱਟ ਲੱਗ ਗਈ ਜੀ, ਕੰਮ ਤੇ ਜਾਂਦਾ ਮਿਸਤਰੀਆਂ ਨੂੰ,
ਤੇ ਕਿੱਥੇ ਲੱਗੀ ਸੱਟ?
ਤੇ ਚੂਲੇ ਤੇ ਲੱਗੀ ਭਾਜੀ।
ਤੇ ਡਾਕਟਰ ਕੀ ਕਹਿੰਦੇ ਹਨ?
ਉਹੀ ਇਲਾਜ ਚੱਲਣ ਡਿਆ ਸੀ, ਪੱਟੀਆਂ ਕਰਵਾਉਣ ਦੇ ਤੇ ਨਾਲ ਦਵਾਈ ਕਰਨੇ।
ਹਾਂਜੀ। ਅੱਛਾ।
ਹਾਂਜੀ।
ਤੇ ਪਰਿਵਾਰ ਚ ਕੌਣ ਕੌਣ ਆ?
ਇਹ ਦੋ ਬੱਚੇ, ਇੱਕ ਕਾਕਾ, ਇੱਕ ਗੁੱਡੀ ਹੈ ਜੀ।
ਅੱਛਾ। ਤੇ ਤੁਸੀਂ ਤੇ ਮੰਜੇ ਤੇ ਫਿਰ ਖਰਚਾ ਕਿਸ ਤਰ੍ਹਾਂ ਹੁੰਦਾ ਘਰ ਦਾ?
ਹਾਂਜੀ। ਐਵੇਂ ਘਰ ਦੇ ਥੋੜ੍ਹਾ ਬਹੁਤਾ ਘਰ ਦੀ ਕੰਮ ਕਰਦੇ ਹੈਗੇ ਇੱਦਾਂ ਤੇ ਉਹ ਥੋੜ੍ਹਾ ਬਹੁਤਾ ਚੱਲੀ ਜਾਂਦਾ।
ਤੇ ਫਿਰ ਕੋਈ ਪੈਲੀ ਬੰਨਾ ਨਹੀਂ ਹੈਗਾ?
ਨਹੀਂ ਜੀ, ਪੈਲੀ ਬੰਨਾ ਕੋਈ ਨਹੀਂ ਆ, ਘਰ ਦੀ ਆ ਜਗ੍ਹਾ ਜਿਹੜੀ ਥੋੜ੍ਹੀ ਬਹੁਤੀ ਹੈਗੀ।
ਤੇ ਘਰ ਦੇ ਹਾਲਾਤ ਕਿੰਨੇ ਕਿਉਂ ਮਾੜੇ ਨੇ ਜੀ?
ਵੇਖੋ ਜੀ, ਮਜ਼ਦੂਰੀ ਕਰਕੇ ਆਪਣੇ ਬੱਚੇ ਪਾਲਣ ਡਿਆ, 300-400 ਰੁਪਈਏ 'ਚ ਕੀ ਕੁਝ ਬਣ ਜੂ ਮੇਰਾ ਬਸ।
ਹੂੰ। ਕੀ ਮੰਗ ਕਰਦੇ ਜੀ?
ਆਹੀ ਮੰਗ ਕਰਦੇ ਹਾਂ ਜੀ, ਕਮਰਿਆਂ ਦੀਆਂ ਛੱਤਾਂ ਵੇਖੋ ਖਰਾਬ ਹੋਈਆਂ ਸਾਰੀਆਂ, ਉਹ ਵੀ ਲੈਂਟਰ ਪੈ ਜੇ ਤੇ ਇੱਕ ਥੋੜ੍ਹੀ ਬਹੁਤੀ ਸਹਾਇਤਾ ਕੋਈ ਕਰ ਦਿਓ ਤੇ ਮਿਹਰਬਾਨੀ ਹੋਊ।
ਜੇਕਰ ਤੁਸੀਂ ਇਸ ਲੋੜਵੰਦ ਪਰਿਵਾਰ ਦੀ ਕਿਸੇ ਵੀ ਤਰ੍ਹਾਂ ਨਾਲ ਮਦਦ ਕਰਨਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ: 99886 31101।